ਹਾਂਜੀ ਦੋਸਤੋ, ਜਿੰਨੇ ਵੀ ਮੇਰੇ ਵੀਰ ਬੈਠੇ ਨੇ, ਮੇਰੀ ਆਵਾਜ਼ ਸੁਣਦੇ ਨੇ, ਉਹ ਜ਼ਰੂਰ ਮੇਰੀ ਆਵਾਜ਼ ਸੁਣਨ।
ਜਾਮਾ ਮਸਜਿਦ।
ਆਪਣੇ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕਿਸਾਨਾਂ ਵੱਲੋਂ ਇੱਕ ਸੰਘਰਸ਼ ਚੱਲ ਰਿਹਾ, ਜਿਹੜਾ ਕਿ ਇਕੱਲਾ ਸੰਘਰਸ਼ ਕਿਸਾਨਾਂ ਦਾ ਹੀ ਨਹੀਂ, ਮਜ਼ਦੂਰਾਂ ਦਾ ਵੀ ਆ ਤੇ ਗਾਹਕਾਂ ਦਾ ਵੀ ਆ।
Station is Face mask
ਸੋ ਭਰਾਵੋ, ਜਿਹੜੇ ਤੁਹਾਡੇ ਬਾਹਰ ਬਾਰਡਰਾਂ ਦੇ ਉੱਤੇ ਕਿਸਾਨ ਬੈਠੇ ਨੇ, ਉਹ ਸਿਰਫ ਆਪਣੇ ਲਈ ਨਹੀਂ ਆਏ, ਉਹ ਸਾਰਿਆਂ ਲਈ ਆਏ ਨੇ, ਕਿਉਂਕਿ ਸਾਡੀ ਲੁੱਟ ਹੋ ਰਹੀ ਆ। ਸਾਡੇ ਉੱਤੇ ਪੁੱਠੇ ਸਿੱਧੇ ਕਾਨੂੰਨ ਬਣਾ ਬਣਾ ਕੇ ਸਾਨੂੰ ਲੁੱਟਿਆ ਜਾ ਰਿਹਾ। ਹਰ ਕਿਸਾਨ ਦੀ ਜ਼ਮੀਨ ਖੋਹਣ ਦਾ ਤੇ ਸਾਡੇ ਖਾਣ ਪੀਣ ਦੀਆਂ ਜੋ ਵਸਤਾਂ ਨੇ ਸਾਨੂੰ ਸਸਤੀਆਂ ਮਿਲਦੀਆਂ ਨੇ, ਉਹਨਾਂ ਦਾ ਅਧਿਕਾਰ ਖੋਹਿਆ ਜਾ ਰਿਹਾ। ਸੋ ਦੋਸਤੋ, ਜਿਹੜੀ ਮੀਡੀਆ, ਗੋਦੀ ਮੀਡੀਆ ਕਹਿ ਰਹੀ ਆ ਕਿ ਇਹ ਸਾਰੇ ਹੀ ਅੱਤਵਾਦੀ ਨੇ, ਮਾਓਵਾਦੀ ਨੇ, ਕੀ ਤੁਹਾਨੂੰ ਲੱਗਦਾ ਕਿ ਮੈਂ ਅੱਤਵਾਦੀ ਆ?
Station. Doors will open platform and
ਤੁਹਾਨੂੰ ਲੱਗਦਾ ਕਿ ਮੈਂ ਮਾਓਵਾਦੀ ਆ, ਜਿਹੜਾ ਪੋਟਾਸ਼ ਲੋਕਾਂ ਦੇ ਲਈ ਸੰਘਰਸ਼ ਕਰਦੇ ਫਿਰਦੇ ਆ? ਅੱਤਵਾਦੀ ਹੁੰਦੇ ਗੋਲੀਆਂ ਚਲਾਉਂਦੇ। ਓਏ ਅਸੀਂ ਹੱਥ ਜੋੜ ਜੋੜ ਕੇ ਰਿਕੁਐਸਟਾਂ ਕਰਦੇ ਆ ਕਿ ਭਾਈ ਇਹੋ ਜਿਹੇ ਕਾਲੇ ਕਾਨੂੰਨ ਕਿਸੇ ਤੇ ਵੀ ਥੋਪੇ ਨਾ ਜਾਣ। ਸੋ ਭਰਾਵੋ, ਭੈਣੋ, ਤੁਸੀਂ ਸਾਡਾ ਸਾਥ ਦਿਓ। ਜੋ ਕਿਸਾਨ ਯੂਪੀ ਤੋਂ, ਐਮਪੀ ਤੋਂ, ਮਹਾਰਾਸ਼ਟਰ ਤੋਂ, ਸਾਰੇ ਪਾਸੇ, ਗੁਜਰਾਤ, ਰਾਜਸਥਾਨ, ਪੰਜਾਬ, ਹਰਿਆਣਾ, ਹਰ ਜਗ੍ਹਾ ਤੋਂ ਚੱਲ ਕੇ ਆਏ ਨੇ। ਸੋ ਭਰਾਵੋ, ਭੈਣੋ, ਜਿਹੜੇ ਬਾਹਰ ਬੈਠੇ ਕਿਸਾਨ ਨੇ, ਉਹ ਤੁਹਾਡੇ ਕੋਲੋਂ ਕੁਝ ਨਹੀਂ ਮੰਗਦੇ, ਆਪਣੇ ਲਈ ਹਾਂ ਦਾ ਨਾਰਾ ਮੰਗਦੇ ਨੇ। ਤੁਸੀਂ ਉਹਨਾਂ ਲਈ ਨਾਰਾ ਜ਼ਰੂਰ ਦਿਓ, ਉਹਨਾਂ ਲਈ ਆਪਣਾ ਸਾਥ, ਸਪੋਰਟ ਦਿਓ। ਜਿਹੜੀ ਗੋਦੀ ਮੀਡੀਆ ਤੁਹਾਨੂੰ ਗਲਤ ਮੈਂ ਉਹ ਕਰ ਰਹੀ ਹੈ ਕਿ ਉਹ ਲੋਕ ਗਲਤ ਵਿਅਕਤੀ ਨੇ, ਉਹ ਬਿਲਕੁਲ ਉਹਨਾਂ ਦਾ ਝੂਠ ਆ। ਅਸੀਂ ਤਾਂ ਸਿਰਫ ਲੋਕਾਂ ਦੇ ਹੱਕਾਂ ਦੀ ਗੱਲ ਕਰਦੇ ਹਾਂ।
the middle seat.
ਸੋ ਉਹਨਾਂ ਦਾ ਝੂਠ ਪ੍ਰਚਾਰ ਨੂੰ ਨਾ ਸੁਣੋ ਤੇ ਕਿਸਾਨਾਂ ਦੀ ਆਵਾਜ਼ ਬੁਲੰਦ ਕਰੋ। ਸੋ ਜ਼ਰੂਰ ਅਸੀਂ ਉਮੀਦ ਕਰਦੇ ਹਾਂ ਕਿ ਦਿੱਲੀ ਦੇ ਲੋਕ ਬੜੇ ਦਿਲ ਵਾਲੇ ਨੇ ਤੇ ਉਹ ਸਾਡਾ ਸਾਥ ਤੇ ਸਹਿਯੋਗ ਦੇਣਗੇ।
Differently able senior citizens and ladies.
ਸੋ ਭਰਾਵੋ, ਭੈਣੋ, ਤੁਸੀਂ ਉਹਨਾਂ ਲਈ ਆਪਣੇ ਆਪਣੇ ਇਲਾਕਿਆਂ 'ਚ, ਆਪਣੇ ਆਪਣੇ ਘਰਾਂ 'ਚ, ਮੁਹੱਲਿਆਂ 'ਚ ਜ਼ਰੂਰ ਉਹਨਾਂ ਦੀ ਆਵਾਜ਼ ਬੁਲੰਦ ਕਰੋ ਤੇ ਜਿੱਥੇ ਤੱਕ ਵੀ ਤੁਸੀਂ ਸਾਡੀ ਇਸ ਆਵਾਜ਼ ਨੂੰ ਲਿਜਾ ਸਕਦੇ ਹੋ, ਪਤਾ ਲੱਗੇ ਵੀ ਹਰ ਵਿਅਕਤੀ ਸਾਡੇ ਨਾਲ ਆ। ਅੱਜ ਆਪਾਂ ਦੇਖ ਰਹੇ ਹਾਂ ਮਹਿੰਗਾਈ ਪਹਿਲਾਂ ਹੀ ਬਹੁਤ ਹੋ ਚੁੱਕੀ ਆ, ਪਰ ਜੇ ਕਿਤੇ ਇਹਨਾਂ ਲੋਕਾਂ ਦੇ ਹੱਥ ਲੱਗ ਗਈ ਖੇਤੀ ਤਾਂ ਸਾਡਾ ਜੀਣਾ ਹਰਾਮ ਹੋ ਜਾਊਗਾ। ਅਸੀਂ ਅੱਠ ਅੱਠ ਦਸ ਦਸ ਹਜ਼ਾਰ ਦੀਆਂ ਨੌਕਰੀਆਂ, ਵੀਹ ਵੀਹ ਹਜ਼ਾਰ ਦੀਆਂ ਨੌਕਰੀਆਂ ਤੇ ਕੰਮ ਕਰਦੇ ਆ, ਬਹੁਤ ਔਖਾ ਹੋ ਜਾਣਾ ਜੇ ਅਗਰ ਇਹ ਲੋਕ ਸਾਡੇ ਕਿਤੇ ਖੇਤੀ ਵੀ ਇਹਨਾਂ ਦੇ ਹੱਥ 'ਚ ਆ ਗਈ, ਫਸਲਾਂ ਵੀ ਇਹਨਾਂ ਦੇ ਹੱਥ 'ਚ ਆ ਗਈਆਂ। ਤੁਸੀਂ ਦੇਖਿਆ ਹੋਣਾ ਕਿ ਪੰਜ ਪੰਜ ਰੁਪਏ, ਦੋ ਦੋ ਰੁਪਏ ਕਿਲੋ ਵਿਕਣ ਵਾਲੀ ਸਬਜ਼ੀ ਮੌਲਾਂ ਦੇ ਵਿੱਚ ਪੰਜ ਪੰਜ ਸੌ ਰੁਪਏ ਕਿਲੋ ਵਿਕ ਰਹੀ ਆ। ਉਹ ਮੰਡੀਆਂ ਜਾ ਕੇ ਦੇਖੋ, ਕਿਸਾਨਾਂ ਦੀਆਂ ਪਤਾ ਕਰਕੇ ਦੇਖੋ, ਸਿਰਫ ਦੋ ਤੋਂ ਪੰਜ ਰੁਪਏ ਕਿ- ਕਿਲੋ ਵਿਕਦੀ ਆ, ਐ ਤੋਂ ਵੱਧ ਨਹੀਂ। ਕਦੇ ਮਾਲ 'ਚ ਜਾ ਕੇ ਦੇਖ ਲਿਓ। ਅੱਜ ਤੁਹਾਨੂੰ ਰੇੜੀ ਫੜੀ ਤੇ ਵੀਹ ਰੁਪਏ ਕਿਲੋ ਫਿਰ ਵੀ ਮਿਲ ਜਾਂਦੀ ਹੈ ਸਬਜ਼ੀ, ਪਰ ਉਹ ਦਿਨ ਦੂਰ ਨਹੀਂ ਜਦਣ ਰੜੀਆਂ ਫੇੜੀਆਂ ਦੇ ਉੱਤੇ ਕਿਸੇ ਕਿਸਾਨ ਨੇ ਲਿਆ ਕੇ ਨਹੀਂ ਦੇ ਸਕਦਾ। ਕੋਈ ਮਜ਼ਦੂਰ ਉੱਥੋਂ ਰੜੀਆਂ ਫੜੀਆਂ ਤੇ ਨਹੀਂ ਲਿਆ ਕੇ ਵੇਚ ਪਾਊਗਾ। ਉਹ ਵੇਚੂਗੇ ਤਾਂ ਸਿਰਫ ਮੌਲਾਂ 'ਚ ਵੇਚਣਗੇ, ਬੜੇ ਬੜੇ ਸ਼ੋਰੂਮ ਬਣੇ ਹੋਣਗੇ, ਉੱਥੇ ਹੀ ਵੇਚਣਗੇ। ਸੋ ਭਰਾਵੋ, ਭੈਣੋ, ਮੇਰੇ ਹਾਣ ਦੇ ਦੋਸਤੋ, ਮਿੱਤਰੋ, ਸਾਰੇ ਹੀ ਸਾਡਾ ਸਹਿਯੋਗ ਦਿਓ ਤੇ ਉਹਨਾਂ ਦੀ ਆਵਾਜ਼ ਬਣੋ ਜਿਹੜੇ ਕਿਸਾਨ ਅੱਜ ਤੁਹਾਡੇ ਬਾਰਡਰਾਂ ਤੇ ਬੈਠੇ ਨੇ, ਜਿਹੜੇ ਸਰਕਾਰ ਨੂੰ ਤੁਸੀਂ ਵੀ ਹਾਅ ਦਾ ਨਾਰਾ ਮਾਰੋ। ਜਿੱਥੇ ਵੀ ਖੜੇ ਹੋ, ਉੱਥੇ ਹੀ ਤੁਸੀਂ ਜ਼ਰੂਰ ਗੱਲ ਕਰਨੀ ਹੈ ਕਿਸਾਨੀ ਬਾਰੇ, ਉੱਥੇ ਹੀ ਕਿਸਾਨਾਂ ਦੇ ਲਈ ਤੁਸੀਂ ਜ਼ਰੂਰ ਹੰਭਲਾ ਮਾਰਨਾ। ਧੰਨਵਾਦ ਜੀ ਬਹੁਤ ਬਹੁਤ।